ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ dr manmohan singh ਅੱਜ ਸਾਡੇ ਵਿਚਕਾਰ ਨਹੀਂ ਰਹੇ ਹੈਗੇ। ਉਹਨਾਂ ਦੀਆਂ ਯਾਦਾਂ ਬਹੁਤ ਸਾਰੇ ਲੋਕਾਂ ਨਾਲ ਜੁੜੀਆਂ ਹੋਈਆਂ ਨੇ। ਉਹਨਾਂ ਦੇ ਵਿੱਚੋਂ ਸਰਦਾਰ pritam singh khanpur Warring, ਉੱਘੇ ਸਿਆਸੀ ਮਾਹਿਰ, ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ, ਜਿਨ੍ਹਾਂ ਨਾਲ ਗੱਲਬਾਤ ਕਰਾਂਗੇ ਕਿ ਕਿਹੜੀਆਂ-ਕਿਹੜੀਆਂ ਯਾਦਾਂ ਉਹਨਾਂ ਦੇ ਨਾਲ ਜੁੜੀਆਂ ਹੋਈਆਂ ਨੇ, ਜਿਨ੍ਹਾਂ ਦਾ ਜ਼ਿਕਰ ਉਹ ਕਰਨਾ ਚਾਹੁਣਗੇ। ਖਾਨਪੁਰ ਸਾਹਿਬ, ਤੁਹਾਡਾ nidar punjabi media ਤੇ ਸਵਾਗਤ ਹੈ, ਜੀ ਆਇਆਂ ਨੂੰ।
ਚੱਢਾ ਸਾਹਿਬ, nidar punjabi media ਦੇ ਸਮੁੱਚੇ ਸਰੋਤਿਆਂ ਨੂੰ ਪਹਿਲਾਂ ਤਾਂ ਮੈਂ ਨਵੇਂ ਸਾਲ ਚੜ੍ਹਨ ਦੀ ਲੱਖ ਲੱਖ ਵਧਾਈ ਦਿੰਦਾ। ਦੂਜੀ, ਤੁਸੀਂ dr manmohan singh ਜੀ, ਜਿਹੜੇ ਕਿ ਇਸ ਸੰਸਾਰ ਨੂੰ ਅਲਵਿਦਾ ਕਹਿ ਕੇ ਉਸ ਅਕਾਲ ਪੁਰਖ ਦੇ ਚਰਨਾਂ ਵਿੱਚ ਜਾ ਬਿਰਾਜੇ ਨੇ। ਮੈਂ ਸਮਝਦਾ ਇਹੋ ਜਿਹੇ ਇਨਸਾਨ ਦੁਨੀਆ ਤੇ ਬਹੁਤ ਹੀ ਘੱਟ ਆਉਂਦੇ ਨੇ, ਜਿਹੜੇ ਕਿ ਆਪਣੀ ਛਵੀ, ਆਪਣੀ ਛਾਪ, ਆਪਣਾ ਸਦਾ ਦੇ ਲਈ ਨਿਸ਼ਾਨ ਛੱਡ ਜਾਂਦੇ ਨੇ। ਨਹੀਂ ਲੱਭਣੇ ਲਾਲ ਗੁਆਚੇ, ਮਿੱਟੀ ਨਾ ਫਰੋਲ ਜੋਗੀਆ ਦੇ ਅਖਵਾਣ ਵਾਂਗੂ dr manmohan singh ਦੀ ਪਹਿਲੀ ਮਿਲਣੀ ਮੇਰੇ ਨਾਲ 13 ਅਪ੍ਰੈਲ 1999 ਨੂੰ ਖਾਲਸਾ ਪੰਥ ਦੇ 300 ਸਾਲੇ ਸਥਾਪਨਾ ਦਿਵਸ ਦੇ ਉੱਤੇ ਹੋਈ, ਜਦੋਂ ਕਿ ਉਹ atal bihari bajpai ਜੀ ਪ੍ਰਧਾਨ ਮੰਤਰੀ ਸੀਗੇ ਅਤੇ ਇਹ ਓਪੋਜੀਸ਼ਨ ਦੇ ਲੀਡਰ ਸਨ। ਉੱਥੇ ਸਾਰੇ ਹੀ ਲੀਡਰ ਸਾਰੀਆਂ ਹੀ ਪਾਰਟੀਆਂ ਦੇ 300 ਸਾਲਾਂ ਵਿੱਚ ਨਤਮਸਤਕ ਹੋਣ ਲਈ, ਸਰਬੱਤ ਦੇ ਭਲੇ ਲਈ ਉੱਥੇ ਆਏ ਸਨ। ਉੱਥੇ ਉਹਨਾਂ ਨਾਲ ਮੇਰੀ ਮਿਲਣੀ ਹੋਈ, ਬਹੁਤ ਨਿੱਘੀ ਪਿਆਰ ਤੇ ਪਹਿਲੀ ਮਿਲਣੀ ਮੈਨੂੰ ਏਦਾਂ ਲੱਗਿਆ ਕਿ ਮੈਂ ਇੱਕ ਬੱਚਾ ਆਪਣੇ ਪਿਓ ਦੀ ਗੋਦ 'ਚ ਬੈਠ ਕੇ ਨਿੱਘ ਮਹਿਸੂਸ ਕਰਦਾ। ਉਹਨਾਂ ਦੀਆਂ ਯਾਦਾਂ ਬਹੁਤ। ਦੂਜੀ ਵਾਰ ਚੱਢਾ ਸਾਹਿਬ ਮੈਨੂੰ ਮਿਲਣੀ ਉਹਨਾਂ ਦੀ ਹੋਈ ਜਦੋਂ ਉਹਨਾਂ ਨੇ ਹਾਰਟ ਦਾ ਸਰਜਰੀ ਬਾਈਪਾਸ ਕਰਾਇਆ ਸੀਗਾ ਤੇ ਉਸ ਤੋਂ ਬਾਅਦ ਉਹ ਮੱਥਾ ਟੇਕਣ ਦੇ ਲਈ ਦਰਬਾਰ ਸਾਹਿਬ ਅੰਮ੍ਰਿਤਸਰ ਆਏ ਸੀ। ਉਹਨਾਂ ਦੀ ਉਹ ਪ੍ਰਾਈਵੇਟ ਫੇਰੀ ਸੀ, ਨਾ ਕਿ ਸਰਕਾਰੀ ਫੇਰੀ। ਜੇ ਸਰਕਾਰੀ ਫੇਰੀ ਹੁੰਦੀ ਹੈ ਫਿਰ ਤਾਂ ਬਹੁਤ ਜ਼ਿਆਦਾ ਜਿਹੜੀ ਪੁਲਿਸ ਲੱਗੀ ਹੁੰਦੀ ਹੈ ਤੇ ਇੰਨਾ ਪ੍ਰਬੰਧ ਹੁੰਦਾ ਹੈ ਕਿ ਲੋਕ ਘੱਟ ਹੁੰਦੇ ਨੇ, ਮੱਥਾ ਨਹੀਂ ਟੇਕਣ ਦਿੱਤਾ ਜਾਂਦਾ ਸੀ ਬਸ ਬੰਦੇ ਸ਼ਰਧਾ। ਉਹ ਇੱਕ ਸ਼ਰਧਾ ਨਾਲ ਪ੍ਰਾਈਵੇਟ ਫੇਰੀ ਦੇ ਉੱਤੇ ਆਏ ਸੀ ਤੇ ਉਹ ਫੇਰੀ ਤੇ ਆਉਣ ਦੇ ਉੱਤੇ ਮੈਨੂੰ ਕੈਪਟਨ ਅਮਰਿੰਦਰ ਸਿੰਘ ਜੀ ਨੇ ਦੱਸਿਆ ਸੀ ਕਿ ਆਪਣੇ ਪੀਐਮ ਸਾਹਿਬ ਆ ਰਹੇ ਨੇ, ਤੁਸੀਂ ਉੱਥੇ ਜੇ ਚਲੇ ਜਾਓ ਤਾਂ ਚੰਗੀ ਗੱਲ ਹੈ। ਤੇ ਮੈਂ ਉੱਥੇ ਜਦੋਂ ਪਹੁੰਚਿਆ, ਉੱਥੇ ਜ਼ੈਡ ਸਿਕਿਉਰਿਟੀ ਲੱਗੀ ਹੋਈ ਸੀ, ਕੋਈ ਨੇੜੇ ਨਹੀਂ ਸੀ ਜਾਂਦਾ। ਮੈਂ ਜਿਹੜਾ ਰੈਫ ਦਿੱਤਾ ਕਿ ਮੈਨੂੰ ਉਹਨਾਂ ਪਰਿਵਾਰ ਵੱਲੋਂ ਬਹੁਤ, ਉਹਨਾਂ ਨੇ ਫਟ ਜਿਹੜਾ ਉੱਥੇ ਦਾ ਕਮਾਂਡ ਇੰਚਾਰਜ ਸੀਗਾ ਐਸਐਸਪੀ, ਉਹ ਮੈਨੂੰ ਉੱਥੇ ਜਾ ਕੇ ਲੈ ਗਿਆ ਸਾਹਮਣੇ। ਉਸ ਟਾਈਮ ਅਜੇ ਆਏ ਨਹੀਂ ਸੀਗੇ ਪ੍ਰਾਈਮ ਮਿਨਿਸਟਰ, ਤਿਆਰੀ ਸੀ ਪੂਰੀ। ਬਹੁਤ ਵੱਡੇ ਵੱਡੇ ਲੋਕ ਉਹਨਾਂ ਨੂੰ ਬੁੱਕਾਂ ਲੈਣ ਲਈ ਅੱਗੇ ਖੜੇ ਸੀਗੇ ਦੇਣ ਵਾਸਤੇ ਸਤਿਕਾਰ, ਪਰ ਮੈਂ ਇੱਕ ਪਾਸੇ ਇੱਕ ਸਰੋਪਾ ਹੀ ਦੋ ਲੈ ਕੇ ਖੜਿਆ ਸੀ, ਕਿਉਂਕਿ ਇੱਕ ਸਰੋਪਾ ਮੈਂ dr manmohan singh ਨੂੰ ਪਾਉਣਾ ਸੀ, ਇੱਕ ਉਹਨਾਂ ਦੇ ਨਾਲ ਉਹਦੇ ਧਰਮ। ਜਦੋਂ ਉਹ ਬੁੱਕੇ ਦੇਣ ਤੋਂ ਬਾਅਦ ਉਹ ਅੱਗੇ ਆਏ, ਮੈਂ ਉਹਨਾਂ ਨੂੰ ਸਰੋਪਾ ਪਾ ਕੇ ਉਹਨਾਂ ਦੇ ਗੋਡੀ ਹੱਥ ਲਾਇਆ ਤੇ ਉਹਨਾਂ ਨੂੰ ਉਹਨਾਂ ਦੀ ਤੰਦਰੁਸਤੀ ਲਈ ਉਹਨਾਂ ਨੂੰ ਮੁਬਾਰਕ। ਉਹਨਾਂ ਨੇ ਆਪਣੇ ਹੱਥ ਨੂੰ ਇੱਕ ਹੱਥ ਮੇਰੇ ਮੋਢੇ ਤੇ ਰੱਖ ਦਿੱਤਾ ਤੇ ਇੱਕ ਹੱਥ ਉਹਨਾਂ ਦੀ ਧਰਮ ਪਤਨੀ ਨੇ ਮੇਰੇ ਮੋਢੇ ਤੇ, ਮੈਂ ਵਿਚਾਲੇ ਆ ਗਿਆ। ਮੇਰੇ ਵਿਚਾਲੇ ਆਉਣ ਦੀ ਦੇਰ ਸੀ ਕਿ ਫਟਾਫਟ ਜਿੰਨੇ ਅਫਸਰ ਸੀ ਉਹਨਾਂ ਨੇ ਸਮਝੇ ਕੋਈ ਬਹੁਤ ਖਾਸ ਉਹਨਾਂ ਦਾ ਹੈਗਾ। ਤੇ ਉਸ ਤੋਂ ਬਾਅਦ ਦਰਬਾਰ ਸਾਹਿਬ ਜਦੋਂ ਪੌੜੀਆਂ ਉਤਰੇ ਅਸੀਂ, ਉਤਰਨ ਸਾਰ ਖੱਬੇ ਪਾਸੇ ਪਰਿਕਰਮਾ ਸ਼ੁਰੂ ਹੋਣੀਆਂ ਸੀਗੀਆਂ, ਪਰਿਕਰਮਾ ਕਰਨ ਤੋਂ ਬਾਅਦ ਮੱਥਾ ਟੇਕਣਾ ਸੀ ਦਰਬਾਰ ਸਾਹਿਬ ਜਾ ਕੇ।
ਹੂੰ
ਜਦੋਂ ਅਸੀਂ ਤੁਰਦੇ ਤੁਰਦੇ ਉੱਥੇ ਜਾ ਕੇ ਦੁੱਖ ਭੰਜਨੀ ਬੇਰੀ ਕੋਲ ਗਏ, ਮੈਂ ਕਿਹਾ ਵਾ PM ਸਾਹਿਬ, ਇਹ ਦੁੱਖ ਭੰਜਨੀ ਬੇਰੀ ਹੈ ਜਿੱਥੋਂ ਕਿ ਕਾਲੇ ਕਾਗ ਹੰਸ ਬਣ ਕੇ ਨਿਕਲੇ ਨੇ, ਤੇ ਇੱਥੇ ਹੀ ਰਜਨੀ ਦੇ ਜਿਹੜਾ ਪਤੀ ਸੀ ਉਹਦਾ ਕੋਹੜ ਚੁੱਕਿਆ ਗਿਆ ਸੀ। ਉਹਨਾਂ ਦੇ ਲੱਕ ਨੂੰ ਬੈਲਟ ਲੱਗੀ ਹੋਈ ਸੀ, ਕੋਹੜੇ ਨਹੀਂ ਸੀ ਹੋ ਸਕਦੇ। ਉਹ ਕਹਿੰਦੇ ਜਲ, ਮੈਂ ਥੱਲਿਓਂ ਚੂਲੀ ਜਲ ਦੀ ਭਰ ਕੇ ਜਦੋਂ ਉਹਨਾਂ ਦੇ ਹੱਥਾਂ ਦੇ ਉੱਤੇ ਉਹਨਾਂ ਨੇ ਚੂਲੀ ਕਰ ਲਈ, ਮੇਰੇ ਅੱਗੇ ਉਂਗਲਾਂ ਕਰ ਲਿਆ, ਇਹਨੂੰ ਪੰਜਾਬੀ 'ਚ ਕਹਿੰਦੇ ਆ, ਮੈਂ ਉਹਨਾਂ ਦੇ ਉੱਤੇ ਉਂਗਲਾਂ ਚੂਲੀ ਉਹਨਾਂ ਹੱਥ ਤੇ ਪਾਈ, ਉਹਨਾਂ ਨੇ ਉਸ ਨੂੰ ਆਪਣੇ ਮੂੰਹ ਦੇ ਨਾਲ ਉਹ ਕਹਿਣ ਲੱਗੇ ਮੇਰੇ ਮਨ ਨੂੰ ਬਹੁਤ ਸ਼ਾਂਤੀ ਆਈ, ਪੀਸ, ਮੇਰੀ ਯਾਤਰਾ ਸਫਲ ਹੋਈ। ਮਤਲਬ ਇੰਨੇ ਚੰਗੇ ਸੁਭਾਅ ਦੇ, ਇੰਨੇ ਖੁਸ਼ ਸੁਭਾਅ ਦੇ, ਇੰਨੇ ਖੁਸ਼ ਸਨ, ਉਹ ਮਹਿਸੂਸ ਕਰ ਰਹੇ ਸਨ ਕਿ ਮੈਨੂੰ ਦਿੱਲੀ ਦੇ ਤਖਤ ਨਾਲੋਂ ਜਿਹੜਾ ਇਹ ਤਖਤ ਜ਼ਿਆਦਾ ਪਿਆਰਾ ਹੈ। ਇੱਥੇ ਆਉਣ ਨਾਲ ਮੈਨੂੰ ਪਾਰਲੀਮੈਂਟ ਵਿੱਚ ਆ ਮੈਨੂੰ PM house ਨਾਲੋਂ ਵੱਧ ਜਿਹੜੀ ਸੰਤੁਸ਼ਟੀ ਜਾਂ ਖੁਸ਼ੀ ਮਿਲੀ ਉਹ ਪਰਿਕਰਮਾ ਦੇ ਵਿੱਚ ਜਾ ਕੇ ਮਿਲੀ। ਉਸ ਤੋਂ ਬਾਅਦ ਅਸੀਂ ਮੱਥਾ ਟੇਕਿਆ। ਮੱਥਾ ਟੇਕਣ ਤੋਂ ਬਾਅਦ ਪਿੱਛੇ ਜਿੱਥੇ ਕੀਰਤਨ ਹੁੰਦਾ ਪਿੱਛੇ ਬਹਿ ਗਏ ਹਾਂ। ਉਹਨਾਂ ਨੇ ਤਕਰੀਬਨ 15-20 ਮਿੰਟ ਬੈਠ ਕੇ ਕੀਰਤਨ ਸੁਣਿਆ, ਮੈਂ ਉਹਨਾਂ ਦੇ ਨਾਲ ਸੀਗਾ। ਉਸ ਤੋਂ ਬਾਅਦ ਅਸੀਂ ਫਿਰ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ VIP ਹੁੰਦਾ ਜਿੱਥੇ ਮੈਂ ਉਹਨਾਂ ਨੂੰ ਕਰਨਾ, ਉੱਥੇ ਬੈਠੇ, ਉੱਥੇ ਚਾਹ ਪੀਤੀ। ਚਾਹ ਪੀਣ ਤੋਂ ਬਾਅਦ ਉਹ ਸਾਡੇ ਕੋਲੋਂ ਵਿਦਾ ਹੋ ਗਏ। ਉਹ ਦਿਨ ਮੈਨੂੰ ਅੱਜ ਵੀ ਨਹੀਂ ਭੁੱਲਦੇ। ਅੱਜ ਜਦੋਂ ਉਹਨਾਂ ਦਾ 3 ਤਰੀਕ ਨੂੰ ਉਹਨਾਂ ਦਾ ਭੋਗ ਪੈਣਾ, ਮੈਂ ਜ਼ਰੂਰ ਉੱਥੇ ਜਾ ਕੇ ਉਸ ਮਹਾਨ ਸੱਚੀ ਸੁੱਚੀ ਆਤਮਾ ਸ਼ਰਧਾ ਦੇ ਫੁੱਲ ਭੇਟ ਕਰਾਂਗਾ। ਪਰਮਾਤਮਾ ਉਸ ਨੂੰ ਆਪਣਾ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ ਤੇ ਅਜਿਹੀਆਂ ਹੀ ਅਦੁੱਤੀ ਜਿਹੜੀਆਂ ਨੇ ਰੂਹਾਂ ਮੁੜ ਕੇ ਸਾਡੇ ਸੰਸਾਰ ਦੇ ਉੱਤੇ ਆਉਣ, ਜਿਨ੍ਹਾਂ ਨੇ ਪੂਰੇ ਸੰਸਾਰ ਦੇ ਵਿੱਚ ਸਿੱਖੀ ਦੇ ਨਾਂ ਨੂੰ ਰੋਸ਼ਨ ਕੀਤਾ, ਧਰਮ ਦੇ ਨਾਂ ਨੂੰ।
ਹੂੰ
ਉਹ ਬੜੇ ਧਰਮ ਨਿਰਪੱਖਤਾ ਸਨ, ਉਹ ਹਰ ਧਰਮ ਦੇ ਲੋਕਾਂ ਦਾ, ਹਰ ਧਰਮ ਦਾ ਪੂਰਾ ਪੂਰਾ ਸਤਿਕਾਰ ਕਰਦੇ ਸਨ। ਉਹਨਾਂ ਦੇ ਜਾਣ ਨਾਲ ਜਿੱਥੇ ਹਿੰਦੁਸਤਾਨ ਦਾ ਘਾਟਾ ਪਿਆ, ਖਾਸ ਕਰਕੇ ਪੰਜਾਬ ਨੂੰ, ਸਿੱਖਾਂ ਨੂੰ ਸਾਨੂੰ ਬਹੁਤ ਵੱਡਾ ਘਾਟਾ ਪਿਆ। ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਪ੍ਰਾਪਤ ਹੋਣਾ।
ਖਾਨਪੁਰ ਸਾਹਿਬ, ਜਿੱਡੀ ਕਾਬਲੀਅਤ ਸੀਗੀ, ਤੁਹਾਨੂੰ ਪਤਾ ਹੈ ਕਿ ਉਹਨਾਂ ਦੀ ਐਜੂਕੇਸ਼ਨ, ਇੰਨੀਆਂ ਜ਼ਿਆਦਾ ਡਿਗਰੀਆਂ, ਵਿਦੇਸ਼ਾਂ ਤੋਂ ਵੀ ਪੜ੍ਹਾਈ ਕਰਕੇ ਆਏ। ਉਸ ਤੋਂ ਬਾਅਦ ਜਿੱਥੋਂ ਤੱਕ ਮੈਨੂੰ ਲੱਗਦਾ ਕਿ ਉਹਨਾਂ ਦੀ ਐਜੂਕੇਸ਼ਨ ਕਰਕੇ ਉਹਨਾਂ ਨੂੰ ਹੌਲੀ ਹੌਲੀ ਰੁਤਬੇ ਮਿਲਦੇ ਗਏ, RBI governor ਬਣੇ ਜਾਂ ਕਹਿ ਦਈਏ ਕਿ ਮੁੱਖ ਅਫਸਰ ਬਣੇ। ਉਸ ਤੋਂ ਬਾਅਦ ਹੌਲੀ ਹੌਲੀ ਫਿਰ ਸਿਆਸਤ ਦੇ ਵਿੱਚ ਆ ਕੇ ਉਹ ਪ੍ਰਧਾਨ ਮੰਤਰੀ ਤੱਕ ਦਾ ਉਹਨਾਂ ਨੇ ਸਫ਼ਰ ਤੈਅ ਕੀਤਾ। ਤਾਂ ਜਿਹੜੀ ਉਹਨਾਂ ਦੀ ਐਜੂਕੇਸ਼ਨ ਸੀਗੀ, ਹਾਲਾਂਕਿ ਬਹੁਤ ਸਾਰੇ ਲੀਡਰ ਤੁਸੀਂ ਖਾਨਪੁਰ ਸਾਹਿਬ ਦੇਖੇ ਹੋਣੇ ਨੇ ਕਿ ਉਹ ਸਪੀਚ ਉਹਨਾਂ ਦੀ ਬਹੁਤ ਵਧੀਆ ਹੁੰਦੀ ਹੈ, ਉਹ ਬੋਲਦੇ ਨੇ, ਜਿਸ ਕਰਕੇ ਉਹ ਮਸ਼ਹੂਰ ਹੋ ਜਾਂਦੇ ਨੇ ਤੇ ਵੱਡੇ ਲੀਡਰ ਬਣ ਜਾਂਦੇ ਨੇ, ਅਹੁਦੇ ਲੈ ਲੈਂਦੇ ਨੇ। ਪਰ ਡਾਕਟਰ ਮਨਮੋਹਨ ਸਿੰਘ ਬੋਲਦੇ ਬਹੁਤ ਘੱਟ ਸੀਗੇ, ਉਹ ਚੁੱਪ ਰਹਿੰਦੇ ਸੀਗੇ, ਪਰ ਫਿਰ ਵੀ ਉਹਨਾਂ ਨੇ ਐਡੀਆਂ ਬੁਲੰਦੀਆਂ ਹਾਸਲ ਕੀਤੀਆਂ। ਤਾਂ ਤੁਸੀਂ ਕੀ ਕਾਰਨ ਮੰਨਦੇ ਹੋ ਕਿ ਉਹਨਾਂ ਦੀ ਐਜੂਕੇਸ਼ਨ ਹੀ ਸੀ ਜਿਨ੍ਹਾਂ ਨੇ ਉਹਨਾਂ ਨੂੰ ਪ੍ਰਧਾਨ ਮੰਤਰੀ ਤੱਕ ਦਾ ਸਫ਼ਰ ਤੈਅ ਕਰਵਾਇਆ?
ਚੱਠਾ ਸਾਹਿਬ, ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਇੱਕ ਗਰੀਬ ਘਰ ਦੇ ਵਿੱਚ ਜਨਮ ਲੈ ਕੇ ਗਰੀਬੀ ਦੇ ਵਿੱਚ ਆਪਣੇ ਬਚਪਨ ਤੋਂ ਕਰਕੇ ਫਿਰ ਅੰਮ੍ਰਿਤਸਰ ਪੜ੍ਹੇ, ਫਿਰ ਜਾ ਕੇ ਬਾਹਰਲੀ ਕੰਟਰੀ ਦੇ ਵੱਡੀ ਵੱਡੀ ਡਿਗਰੀਆਂ ਪ੍ਰਾਪਤ ਕੀਤੀਆਂ ਤੇ ਬੜੀ ਸਹਿਣਸ਼ੀਲਤਾ, ਬੜੀ ਹੀ ਸ਼ੀਤਲਤਾ ਦੇ ਨਾਲ ਉਹਨਾਂ ਜ਼ਿੰਦਗੀ ਕੀਤੀ।
ਹੂੰ
ਔਰ ਐਜੂਕੇਸ਼ਨ ਦੇਖਿਆ ਜੇ ਉਹਨਾਂ ਦੀ ਐਜੂਕੇਸ਼ਨ ਨੇ, ਠੀਕ ਹੈ ਲੋਕ ਪੜ੍ਹਦੇ ਨੇ, ਬਹੁਤ ਸਰਮਾਏਦਾਰ ਲੋਕ ਨੇ, ਆਪਣੇ ਬੱਚਿਆਂ ਨੂੰ ਪੜ੍ਹਨ ਭੇਜਦੇ ਨੇ, ਉਹ ਪੈਸਾ ਅਫੋਰਡ ਕਰ ਸਕਦੇ, ਪਰ ਇੱਕ ਗਰੀਬੀ ਦੀ ਹਾਲਤ ਦੇ ਵਿੱਚ ਇਹ ਪਰਿਵਾਰ ਨੂੰ ਵੱਲੋਂ ਚਾਨਣਾ ਹੋਣਾ ਕਿ ਸਭ ਤੋਂ ਵੱਡੀ ਜਿਹੜੀ ਵਿੱਦਿਆ, ਵਿੱਦਿਆ ਤੋਂ ਵੱਡੀ ਕੋਈ ਚੀਜ਼ ਨਹੀਂ, ਉਹਨਾਂ ਨੂੰ ਪੜ੍ਹਨ ਵਾਸਤੇ ਵਿਦੇਸ਼ਾਂ 'ਚ ਭੇਜਿਆ ਤੇ ਵਿਦੇਸ਼ਾਂ ਵਿੱਚ ਜਾ ਕੇ ਪੜ੍ਹ ਕੇ ਵਿਦੇਸ਼ਾਂ ਦੇ ਵਿੱਚ ਹੀ ਉਹਨਾਂ ਨੇ ਆਪਣਾ ਨਾਮ ਬਣਾ ਕੇ ਜਿਹੜਾ ਖੱਟਿਆ। ਉਹ ਨਾਮ ਬਣਾ ਖੱਟਣ ਤੋਂ ਬਾਅਦ ਫਿਰ ਹਿੰਦੁਸਤਾਨ ਦੀ ਜਦੋਂ ਅਰਥਚਾਰਾ ਬਿਲਕੁਲ ਖਤਮ ਹੁੰਦਾ ਜਾ ਰਿਹਾ ਸੀ, ਉਸ ਟਾਈਮ ਉਹਨਾਂ ਨੇ ਰਿਜ਼ਰਵ ਬੈਂਕ ਦੀ ਵਾਗਡੋਰ ਸੰਭਾਲੀ ਤੇ ਉਹਨਾਂ ਦੇ ਅੱਜ ਵੀ ਨੋਟਾਂ ਦੇ ਉੱਤੇ ਸਾਈਨ ਹੋਏ ਹੋਏ ਮਿਲਦੇ ਨੇ। ਇੱਕ ਸਰਦਾਰ ਵਾਸਤੇ ਬਹੁਤ ਵੱਡੀ ਤੇ ਖੁਸ਼ੀ ਦੀ ਗੱਲ ਹੈ ਜਿਹਦੇ ਨਾਂ ਦੇ ਉੱਤੇ ਨੋਟਾਂ ਦੇ ਪੰਜਾਬੀ ਦੇ ਸਰਦਾਰ ਦੇ ਦਸਤਖਤ ਹੋਣ। ਤੇ ਉਹਨਾਂ ਦੀ ਕਾਬਲੀਅਤ ਇੱਥੇ ਲੈ ਗਈ। ਹਾਲਾਂਕਿ ਉਹ ਪੋਲੀਟੀਸ਼ੀਅਨ ਨਹੀਂ ਸਨ, ਉਹਨਾਂ ਨੂੰ ਨਰਸਿਮਹਾ ਰਾਓ ਜੀ ਲੈ ਕੇ ਆਏ ਸੀ।
ਹੂੰ
ਨਰਸਿਮਹਾ ਰਾਓ ਦੇ ਵਿੱਚੋਂ ਉਹ ਫਾਈਨੈਂਸ ਮਿਨਿਸਟਰ ਬਣੇ। ਫਿਰ ਉਸ ਤੋਂ ਬਾਅਦ ਸੋਨੀਆ ਗਾਂਧੀ ਨੇ ਉਹਨਾਂ ਨੂੰ ਆਪ ਘਰੋਂ ਬੁਲਾ ਕੇ, ਜਦੋਂ ਉਹਨੂੰ ਬੁਲਾਇਆ ਉਹਨੂੰ ਪਤਾ ਨਹੀਂ ਸੀ ਕਿਸ ਚੀਜ਼ ਵਾਸਤੇ ਬੁਲਾਇਆ, ਉਹ ਜਦੋਂ ਗਏ ਜਾ ਕੇ ਉਹਨੂੰ ਕਿਹਾ ਚਲੋ ਜੀ ਤੁਹਾਨੂੰ ਸਹੁੰ ਚੁਕਾਉਣੀ ਹੈ, ਉਹ ਹੈਰਾਨ ਸਨ ਆਪ।
ਹੂੰ ਹੂੰ
ਉਹ ਉਹਨਾਂ ਨੂੰ ਕਹਿੰਦੇ ਸੋਚ ਕਿ ਮੈਂ ਇੱਕ ਕੋਈ ਸਿਆਸੀ ਨਹੀਂ ਹੈਗਾ, ਮੈਨੂੰ ਐਡਾ ਬੜਾ, ਕਿਉਂਕਿ ਜਿਸ ਤੂੰ ਦੇਹ ਤਿਸੇ ਕਿਆ ਚਾਰਾ ਨਾਨਕ ਸਭ, ਤੇ ਉਹ ਪਰਮਾਤਮਾ ਜਿਹਨੂੰ ਦਿੰਦਾ ਉਦੋਂ ਨੂੰ ਕੋਈ ਰੋਕ ਨਹੀਂ ਸਕਦਾ। ਲੇਕਿਨ ਵਿਰੋਧੀਆਂ ਨੇ ਬੜਾ ਰੌਲਾ ਪਾਇਆ ਜੀ ਇਹ ਮੌਨ ਧਾਰ ਕੇ ਰੱਖਦੇ ਕੋਈ ਨਾ, ਪਰ ਜੋ ਕੰਮ ਉਹ ਮੌਨ ਧਾਰ ਕੇ ਕਰ ਗਏ, ਜਿਹੜੇ ਰੌਲਾ ਪਾਉਣ ਵਾਲੇ ਨਾ ਇਹ ਕਰ ਸਕਦੇ ਨੇ ਨਾ ਕਰਨਗੇ। ਸਿਰਫ ਝੂਠ, ਸਿਰਫ ਝੂਠੇ ਲਾਰੇ ਲਾਉਣ ਤੋਂ ਬਿਨਾਂ ਇਹਦੇ ਪੱਲੇ ਕੋਈ ਨਹੀਂ। ਕੋਈ ਹਿੰਦੁਸਤਾਨ ਨੂੰ ਜੇ ਜਵਾਹਰ ਲਾਲ ਨਹਿਰੂ ਤੋਂ ਬਾਅਦ ਦੂਜਾ ਪ੍ਰਾਈਮ ਮਿਨਿਸਟਰ ਮਿਲਿਆ ਸੀ ਉਹ dr manmohan singh ਸੀ। ਇਹੋ ਜਿਹੇ ਇਨਸਾਨ ਪਰਮਾਤਮਾ ਮੁੜ ਕੇ ਪੈਦਾ ਕਰੇ ਜਿਹੜੇ ਕਿ ਸਾਡੇ ਦੇਸ਼ ਨੂੰ ਖਾਸ ਕਰਕੇ ਸਿੱਖੀ ਦੇ ਵਿੱਚ ਪੈਦਾ ਕਰੇ, ਜਿਹੜੇ ਕਿ ਸਿੱਖਾਂ ਦੇ ਨਾਮ ਨੂੰ ਰੋਸ਼ਨ ਕਰਨ। ਅਸੀਂ ਅੱਜ ਛੋਟੀ ਛੋਟੀ ਕੁਰਸੀਆਂ ਪਿੱਛੇ ਲੜਦੇ ਫਿਰ ਰਹੇ ਹਾਂ, ਛੋਟੀ ਕੁਰਸੀਆਂ ਪਿੱਛੇ ਧਰਮ ਨੂੰ ਆਪਣੇ ਸਭ ਕਾਸੇ ਨੂੰ ਦਾਅ ਤੇ ਲਾ ਦਿੰਦੇ ਹਾਂ, ਲੇਕਿਨ ਉਹਨੇ ਸਾਰੇ ਹੀ ਧਰਮਾਂ ਦਾ ਸਤਿਕਾਰ ਕੀਤਾ ਤੇ ਸਾਰੇ ਧਰਮਾਂ ਦਾ ਸਤਿਕਾਰ ਕਰਨ ਵਾਸਤੇ ਦੁਨੀਆ ਦਾ ਹਰ ਕੋਨਾ, ਹਰ ਦੇਸ਼ ਉਹਨਾਂ ਨੂੰ ਸਿਜਦਾ ਕਰਨ ਦੇ ਲਈ ਉਹਨਾਂ ਨੂੰ ਆਪਣੇ ਅੱਖਾਂ ਦੇ ਅੱਥਰੂ ਜਿਹੜੇ ਹੈ ਉਹ ਵਹਾ ਰਹੇ।
ਹੂੰ ਬਿਲਕੁਲ। ਤੇ ਖਾਨਪੁਰ ਸਾਹਿਬ, ਅੱਜ ਇਹ ਵੀ ਬਹੁਤ ਮਹਾਨ ਪਲ ਨੇ ਕਿ ਤੁਸੀਂ ਇੱਕ ਮਹਾਨ ਇਨਸਾਨ ਨਾਲ ਜੁੜੀਆਂ ਯਾਦਾਂ ਸਾਂਝੀਆਂ ਕਰ ਰਹੇ ਸੀ। ਤੁਹਾਡਾ ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ ਬਹੁਤ ਧੰਨਵਾਦ ਚੱਠਾ ਸਾਹਿਬ, ਚੈਨਲ ਦਾ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਨਾਲ ਸਨ ਉੱਘੇ ਸਿੱਖ ਬੁੱਧੀਜੀਵੀ ਤੇ ਸਿਆਸੀ ਮਾਹਿਰ ਸਰਦਾਰ pritam singh khanpur ਵੜਿੰਗ ਸਾਹਿਬ, ਜਿਨ੍ਹਾਂ ਨੇ dr manmohan singh ਜੀ ਨਾਲ ਜੁੜੀਆਂ ਯਾਦਾਂ ਸਾਂਝੀਆਂ ਕੀਤੀਆਂ ਨੇ। ਦਿਓ ਇਜਾਜ਼ਤ, ਧੰਨਵਾਦ।